ਲੈ ਵੀ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਅੱਜ ਤੁਹਾਨੂੰ ਮੈਂ ਇੱਕ ਸਾਡੇ ਦੋ ਆਲ੍ਹਣੇ ਦਿਖਾਉਣਾ। ਇੱਕ ਤਾਂ ਆਲ੍ਹਣਾ ਲੱਗਿਆ ਜਿਹੜਾ ਚਿੜੀ ਦਾ, ਇਹਦੇ ਵਿੱਚ ਤਾਂ ਚਿੜੀ ਰਹਿੰਦੀ ਆ। ਦੂਜਾ ਤੁਹਾਨੂੰ ਆਲ੍ਹਣਾ ਦਿਖਾਉਣਾ ਜਿਹੜਾ ਇੱਕ ਘੁੱਗੀ ਨੇ ਕੇਬਲ ਤਾਰ ਦੇ ਵਿੱਚ ਆਪਣਾ ਆਲ੍ਹਣਾ ਬਣਾਇਆ। ਇਹ ਆਲ੍ਹਣਾ ਇੱਥੇ ਇਹਨੂੰ ਕਿਉਂ ਬਣਾਉਣਾ ਪਿਆ? ਇਹਦੇ ਕਾਰਨ ਦੋ ਨੇ। ਇੱਕ ਤਾਂ ਆਪਾਂ ਪਹਿਲਾਂ ਬਰਾਂਡੇ ਕੱਚੇ ਹੁੰਦੇ ਸੀਗੇ, ਪੂਲਿਆਂ ਦੀ ਛੱਤ ਹੁੰਦੀ ਸੀ ਜਾਂ ਟਾਇਲ ਵਾਲਾ ਪਿਆ ਹੁੰਦਾ ਸੀਗਾ, ਉੱਥੇ ਆਲ੍ਹਣਾ ਬਣਾ ਲੈਂਦੇ ਸੀ ਜਾਂ ਡੇਕਾਂ 'ਤੇ ਆਲ੍ਹਣਾ ਬਣਾ ਲੈਂਦੇ ਸੀਗੀ। ਕਿਉਂ ਡੇਕਾਂ 'ਤੇ ਹੁਣ ਕਿਉਂ ਬਣਾਉਣ ਹਟ ਗਈ? ਜਦੋਂ ਹਨੇਰੀ ਆਉਂਦੀ ਹੈ ਤਾਂ ਇਹਦੇ ਸਾਰੇ ਡੱਕੇ ਡੁੱਕੇ ਚੁੱਕੇ ਹੁੰਦੇ, ਉਹ ਡੇਪਾਂ ਦੇ ਨੇ, ਤਾਂ ਕਰਕੇ ਇਹਨਾਂ ਨੂੰ ਇੱਥੇ ਬਣਾਉਣਾ ਪੈਂਦਾ, ਕਿਉਂਕਿ ਆਪਾਂ ਪੱਕੇ ਮਕਾਨ ਕਰ ਲਏ, ਗਾਡਰੀਆਂ ਵਾਲੇ ਨਹੀਂ ਛੱਡੇ, ਤਾਂ ਕਰਕੇ ਇਹਨਾਂ ਨੂੰ ਇਹ ਥਾਂ 'ਤੇ ਆਲ੍ਹਣੇ
ਇਹਨਾਂ ਦੀ ਮਜਬੂਰੀ ਬਣ ਗਈ ਇੱਕ।
ਅਤੇ ਹੁਣ ਮੇਰੀ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਘਰੇ ਜਿਵੇਂ ਪੱਖੇ ਦੀਆਂ ਜਾਲੀਆਂ ਪਈਆਂ ਨੇ ਜਾਂ ਪੀਪੀਆਂ ਵੱਢ ਕੇ ਟੰਗ ਦਿਆ ਕਰੋ ਜਾਂ ਰੋਸ਼ਨਦਾਨ 'ਚ ਜਗ੍ਹਾ ਦੇ ਦਿਆ ਕਰੋ ਇਹਨਾਂ ਨੂੰ, ਰੋਸ਼ਨਦਾਨ ਛੱਡ ਦਿਆ ਕਰੋ, ਕਿਉਂਕਿ ਘੁੱਗੀਆਂ ਆਪਣਾ ਆਲ੍ਹਣਾ ਉੱਥੇ ਬਣਾ ਲਿਆ ਕਰਨ। ਤਾਂ ਕਰਕੇ ਘੁੱਗੀਆਂ ਨੂੰ ਆਹ ਤਾਰਾਂ ਦੇ ਵਿੱਚ ਖੰਭਿਆਂ 'ਤੇ ਆਲ੍ਹਣੇ ਪਾਉਣ ਦੀ ਲੋੜ ਪਈ ਆ, ਕਿਉਂਕਿ ਧੁੱਪ ਇਹਨਾਂ ਉੱਪਰ ਦੀ ਲੰਘਦੀ ਆ, ਮੀਂਹ ਕਣੀ ਇਹਨਾਂ ਦੇ ਉੱਪਰ ਦੀ ਲੰਘਦਾ। ਇਹ ਵਿਚਾਰੇ ਪੰਛੀ ਕਰਨ ਕੀ ਕਰਨ, ਇਹਨਾਂ ਨੂੰ ਕੋਈ ਹੋਰ ਜਗ੍ਹਾ ਨਹੀਂ ਮਿਲੀ, ਤਾਂ ਕਰਕੇ ਇਹ ਘੁੱਗੀ ਨੇ ਇਹ ਖੰਭੇ 'ਤੇ ਆਲ੍ਹਣਾ ਪਾਇਆ। ਵੀਡੀਓ ਸ਼ੇਅਰ ਕਰ ਦਿਓ ਜੀ, ਧੰਨਵਾਦ, ਜਿਉਂਦੇ।